ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸ਼ਮੇਸ਼ ਪਿਤਾ, ਨਮੋ ਮਾਤਾ ਸਾਹਿਬ ਦੇਵਾ ਸਿੰਘੋ ਸ਼ਹੀਦੋ। ਸੋ ਗੁਰਮੁਖ ਪਿਆਰਿਓ, ਜੋ ਸੰਗਤ ਗੁਰੂ ਕੇ ਪਿਆਰੇ, ਪਰਮੇਸ਼ਰ ਦੇ ਪਿਆਰੇ ਨਾਮ ਸਿਮਰਨ ਕਰਦੇ, ਨਾਮ ਸਿਮਰਨ ਕਰਦਿਆਂ ਕਰਦਿਆਂ ਜਦੋਂ ਨਾਮ ਸਿਮਰਨ ਬਾਰੇ ਕੋਈ ਖਿਆਲ ਆਉਣ, ਇਹਦਾ ਮਤਲਬ ਉਹਨਾਂ ਦਾ ਪੈਰ ਹੈ ਜਿਹੜਾ, ਉਹਨਾਂ ਦਾ ਕਦਮ ਹੈ, ਉਹਨਾਂ ਦੀ ਅਵਸਥਾ ਹੈ, ਤਾਂ ਧਰਮ ਵੱਲ ਨੂੰ, ਵਾਹਿਗੁਰੂ ਵੱਲ ਨੂੰ ਵੱਧ ਰਿਹਾ। ਸੋ ਕਈਆਂ ਦਾ ਵਿਚਾਰ ਹੈ ਕਿ ਜਿਹੜਾ ਜਾਪ ਹੈ ਵਾਹਿਗੁਰੂ ਦਾ, ਬਾਣੀ ਦਾ, ਜਾਂ ਕੋਈ ਸ਼ਬਦ ਆਰਾਧਨਾ ਜਾਂ ਕੋਈ ਲੰਮੇ ਪਾਠ ਨੇ, ਜਿੱਦਾਂ ਸੁਖਮਨੀ ਸਾਹਿਬ, ਚੰਡੀ ਦੀ ਵਾਰ, ਵੀ ਇਹ ਬੋਲ ਕੇ ਕਰਨਾ ਚਾਹੀਦਾ ਹੈ ਕਿ ਚੁੱਪ ਹੋ ਕੇ। ਸੰਗਤ ਜੀ, ਹਰ ਇੱਕ ਦੀ ਅਵਸਥਾ ਅਲੱਗ-ਅਲੱਗ ਹੈ। ਕਿਸੇ ਨੂੰ ਕਿਸੇ ਤਰ੍ਹਾਂ ਠੀਕ ਵਹਿੰਦਾ, ਕਿਸੇ ਨੂੰ ਕਿਸੇ ਤਰ੍ਹਾਂ, ਕਿਸੇ ਨੂੰ ਕਿਸੇ ਤਰ੍ਹਾਂ। ਜਿੱਦਾਂ ਮਹਾਰਾਜ ਕਹਿੰਦੇ, ਅਸੰਖ ਜਪ ਅਸੰਖ ਭਾਉ। ਅਣਗਿਣਤ ਤਰ੍ਹਾਂ ਦਾ ਜਪ ਹੈ, ਅਣਗਿਣਤ ਤਰ੍ਹਾਂ ਦਾ ਅਲੱਗ-ਅਲੱਗ ਪਿਆਰ ਹੈ। ਕਿਸੇ ਨੂੰ ਕਿਵੇਂ ਅਵਸਥਾ ਬਣਦੀ ਹੈ, ਕਿਸੇ ਨੂੰ ਕਿਸੇ ਤਰ੍ਹਾਂ। ਸੋ ਜਾਪ ਕਰਦਿਆਂ ਕਰਦਿਆਂ, ਵੈਸੇ ਤਾਂ ਜਾਪ ਹੁੰਦਾ ਬੋਲ ਬੋਲ ਕੇ, ਬੋਲ ਬੋਲ ਕੇ। ਜਿਹੜੀ ਸਾਧਨਾ ਹੈ, ਸਾਧਨਾ ਹੁੰਦੀ ਹੈ ਆਪਦੀ ਆਤਮਿਕ ਅਵਸਥਾ ਉੱਚੀ ਕਰਨ ਵਾਸਤੇ। ਜਿਹੜਾ ਜਾਪ ਹੈ ਉਹ ਕਿਸੇ ਕਾਰਜ ਦੀ ਸਿੱਧੀ ਵਾਸਤੇ ਹੁੰਦਾ ਹੈ। ਜਾਪ ਅਤੇ ਸਾਧਨਾ। ਸਾਧਨਾ ਦਾ ਮਤਲਬ ਹੈ ਕਿ ਆਪਦੇ ਆਪ ਨੂੰ ਸਾਧਦਾ ਚਲਿਆ ਜਾਵੇ, ਚਲਿਆ ਜਾਵੇ। ਅੱਜ ਅਵਸਥਾ ਕੁਝ ਹੋਰ, ਕੱਲ ਅਵਸਥਾ ਕੁਝ ਹੋਰ। ਜਿਹੜਾ ਜਾਪ ਹੈ ਉਹ ਜਾਪ ਅਵਸਥਾ ਤਾਂ ਬਣਾਉਂਦਾ, ਐਸੀ ਗੱਲ ਨਹੀਂ, ਜਾਪ ਤੋਂ ਹੀ ਅਵਸਥਾ ਬਣਦੀ ਹੈ। ਪਰ ਜਾਪ ਦੇ ਵਿੱਚ ਖਾਸ ਧਿਆਨ ਇਹ ਰੱਖਿਆ ਜਾਂਦਾ ਕਿਸੇ ਕਾਰਜ ਦੀ ਸਿੱਧੀ ਨੂੰ ਲੈ ਕੇ ਉਹ ਜਪੀ ਜਾਣਾ, ਜਪੀ ਜਾਣਾ, ਜਪੀ ਜਾਣਾ। ਤੇ ਜਿਹੜੇ ਗੁਰੂ ਕੇ ਪਿਆਰੇ, ਪਰਮੇਸ਼ਰ ਦੇ ਪਿਆਰੇ ਜਾਪ ਕਰਦੇ ਨੇ, ਬਹੁਤ ਬਹੁਤ ਜਾਪ ਕਰਦੇ ਨੇ, ਆਟੋਮੈਟਿਕ ਉਹਨਾਂ ਦੇ ਆਪਣੇ ਆਪ ਹੀ ਮਨ ਵਿੱਚ ਵਿਚਾਰ ਆਉਂਦਾ ਹੈ ਕਿ ਅਸੀਂ ਚੁੱਪ ਕਰਕੇ ਸਿਮਰਨ ਕਰੀਏ, ਵੀ ਬੋਲਿਆ ਨਹੀਂ ਜਾਂਦਾ। ਸਿਮਰਨ ਕਰਦਿਆਂ ਕਰਦਿਆਂ ਜਦੋਂ ਮਨ ਵਿੱਚ ਆਵੇ ਨਾ ਕਿ ਸਾਡੇ ਤੋਂ ਬੋਲਿਆ ਨਹੀਂ ਜਾਂਦਾ ਹੈਗਾ, ਜਿਨ੍ਹਾਂ ਦਾ ਜਾਪ ਬੋਲ ਬੋਲ ਕੇ, ਬੋਲ ਬੋਲ ਕੇ ਕਰਦੇ ਆ, ਚੁੱਪ ਕਰਕੇ ਸਿਮਰਨ ਨੂੰ ਕਰਨ ਨੂੰ ਚਿੱਤ ਕਰੇ, ਬਹੁਤ ਵਧੀਆ ਹੈ, ਬਹੁਤ ਚੰਗੀ ਅਵਸਥਾ ਹੈ। ਫਿਰ ਇਸ ਦੇ ਵਿੱਚ ਇਹ ਧਿਆਨ ਰੱਖਣ ਵਾਲੀ ਗੱਲ ਹੈ ਕਿ ਜੇ ਬਿਨਾਂ ਬੋਲੇ ਮੂੰਹ ਬੰਦ ਕਰਕੇ ਆਪਣੇ ਆਪ ਹੀ ਸਿਮਰਨ ਹੁੰਦਾ ਹੈ, ਆਪਦੇ ਆਪ ਹੀ ਅੰਦਰ ਹੀ ਬੋਲਿਆ ਜਾਂਦਾ, ਅੰਦਰ ਹੀ ਸੁਣਿਆ ਜਾਂਦਾ ਹੈ। ਭਾਵ ਆਪਦੇ ਆਪ ਨੂੰ ਪਤਾ ਚੱਲੇ ਕਿ ਮੈਂ ਸਿਮਰਨ ਕਰ ਰਿਹਾ। ਜਿਵੇਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਹ ਬਿਨਾਂ ਬੋਲੇ ਚੁੱਪ ਕਰਕੇ ਕਿਹਾ, ਆਪ ਨੂੰ ਪਤਾ ਲੱਗੇ ਕਿ ਹਾਂ ਮੈਂ ਤੋਂ ਆਖਿਆ ਗਿਆ ਇਹ ਜਾਪ। ਭਾਵ ਜਿੰਨਾ ਵੀ ਜਾਪ ਕਰਦੇ ਆ, ਆਪ ਆਪ ਨੂੰ ਆਪਦੇ ਆਪ ਨੂੰ ਪਤਾ ਲੱਗੇ ਕਿ ਹੋ ਰਿਹਾ ਹੈ। ਆਪੇ ਹੀ ਸੁਣਨਾ, ਆਪੇ ਹੀ ਗਾਉਣਾ। ਸੋ ਕਈਆਂ ਨੂੰ ਜੇ ਕਹੀਏ ਚੁੱਪ ਵੀ ਚੁੱਪ ਹੋ ਕੇ ਕਰਿਆ ਕਰੋ, ਉਹਨਾਂ ਦੀ ਉਹ ਚੁੱਪ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਬੋਲ ਰਿਹਾ ਕਿ ਨਹੀਂ ਬੋਲ ਰਿਹਾ, ਆਨੰਦ ਵੀ ਨਹੀਂ ਬਣਦਾ, ਫਿਰ ਉਹਨਾਂ ਨੂੰ ਨੀਂਦ ਆ ਜਾਂਦੀ ਹੈ ਜਾਂ ਖਿਆਲ ਹੋਰ ਕਿਧਰੇ ਚਲੇ ਜਾਂਦੇ ਨੇ। ਜਾਪ ਕਰਦਿਆਂ ਕਰਦਿਆਂ ਜੇ ਚੁੱਪ ਹੋ ਕੇ ਬਿਨਾਂ ਬੁੱਲ ਹਿਲਾਏ ਜੀ ਜਾਪ ਕਰਨ ਨੂੰ ਜੀ ਕਰਦਾ ਕਰੋ, ਕੁਛ ਚਿਰ ਕਰੋਗੇ ਫਿਰ ਥੋੜ੍ਹਾ ਥੋੜ੍ਹਾ ਬੋਲਣ ਨੂੰ ਜੀ ਕਰੇਗਾ ਥੋੜ੍ਹੀ ਆਵਾਜ਼ ਦੇ ਵਿੱਚ। ਚੰਗੀ ਅਵਸਥਾ ਜਾਪ ਕਰਦਿਆਂ ਕਰਦਿਆਂ ਚੁੱਪ ਹੋ ਕੇ ਸਿਮਰਨ ਕਰਨ ਨੂੰ ਜਿਹਦਾ ਜੀ ਕਰਦਾ। ਇਹ ਕੋਈ ਕਈਆਂ ਨੂੰ ਐ ਹੋ ਜਾਂਦਾ ਨਾ ਵੀ ਮੈਂ ਜਾਪ ਕਰ ਰਿਹਾ, ਚੁੱਪ ਹੋ ਕੇ ਬਿਨਾਂ ਬੋਲੇ ਕਰ ਰਿਹਾ, ਮੇਰਾ ਜਾਪ ਗੁਰੂ ਸਾਹਿਬ ਨੂੰ ਮਨਜ਼ੂਰ ਹੋ ਰਿਹਾ, ਪਤਾ ਨਹੀਂ ਨਾ ਕਿਤੇ ਮੈਂ ਬਿਨਾਂ ਬੋਲੇ ਜੋ ਅੰਦਰੇ ਅੰਦਰ ਹੋ ਰਿਹਾ ਕਿਤੇ ਨਾ ਹੀ ਮੇਰੀ ਭਗਤੀ ਮਨਜ਼ੂਰ ਹੋ ਰਹੀ ਹੋਵੇ। ਨਾ ਨਾ, ਸਗੋਂ ਉਹਦਾ ਜ਼ਿਆਦਾ ਫਲ ਮਿਲਦਾ ਹੈ। ਪਰ ਕਈਆਂ ਨੂੰ ਗੱਜ ਵੱਜ ਕੇ ਸਿਮਰਨ ਕਰਨ ਨੂੰ, ਜਾਪ ਕਰਨ ਨੂੰ ਜੀ ਕਰਦਾ, ਬਾਣੀ ਪੜ੍ਹ ਕੇ, ਗੱਜ ਵੱਜ ਕੇ ਬਾਣੀ ਪੜ੍ਹ ਕੇ ਆਨੰਦ ਆਉਂਦਾ। ਕਈਆਂ ਤੋਂ ਬੋਲਿਆ ਨਹੀਂ ਜਾਂਦਾ, ਅੰਦਰ ਆਤਮੇ ਸਿਮਰਨ ਕਰਦੇ ਨੇ। ਸੋ ਇਸ ਤਰ੍ਹਾਂ ਕਰਕੇ ਪਹਿਲਾਂ ਬੋਲ ਬੋਲ ਕੇ, ਬੋਲ ਬੋਲ ਕੇ ਫਿਰ ਅੰਦਰ ਅਵਸਥਾ, ਅੰਦਰ ਨੂੰ ਅੰਤਰਮੁਖੀ ਹੋ ਜਾਂਦਾ। ਇਹਨੂੰ ਕਹਿੰਦੇ ਨੇ ਅੰਤਰਮੁਖ ਆਰਾਧਨਾ। ਅੰਤਰਮੁਖੀ, ਪਹਿਲਾਂ ਸੁਰਤੀ ਬਾਹਰ ਹੁੰਦੀ ਹੈ ਸੰਸਾਰੀ, ਜਾਪ ਜਾਪ ਕਰਦਿਆਂ ਕਰਦਿਆਂ ਅੰਦਰ ਨੂੰ ਮੁੜਨ ਲੱਗ ਜਾਂਦਾ ਬੰਦਾ ਜਪਣ ਵਾਲਾ, ਵੀ ਅੰਦਰੋਂ ਮੈਂ ਕੀ ਕਹਿ ਰਿਹਾ, ਅੰਦਰਲੇ ਕੰਨ ਅੰਦਰਲੀ ਆਵਾਜ਼। ਇਸ ਤਰ੍ਹਾਂ ਕਰਕੇ ਬਹੁਤ ਫਾਇਦੇ ਦੀ ਗੱਲ ਹੈ। ਇਸ ਤਰ੍ਹਾਂ ਜਿਨ੍ਹਾਂ ਜਿਨ੍ਹਾਂ ਦੀ ਵੀ ਕੋਈ ਅਵਸਥਾ ਹੈ ਇਸ ਤਰ੍ਹਾਂ, ਉਹ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ। ਇਹਦੀ ਜਾਪ ਦੀ ਬਹੁਤ ਲੰਮੀ ਉਹ ਹੈ ਕਹਾਣੀ ਹੈ, ਕਥਾ ਹੈ, ਕਥਾ ਹੋਇਆ ਕਰਦੀ ਹੈ ਇਹ। ਜਿਉਂ ਜਪਦਾ ਤਿਉਂ ਭੇਤ ਆਉਂਦਾ ਬੰਦੇ ਨੂੰ। ਚੁੱਪ ਹੋ ਕੇ ਜਪਿਆ ਕਰੋ, ਇਹ ਨਾ ਸੋਚੋ ਕਿ ਮੈਂ ਬੋਲ ਕੇ ਨਹੀਂ ਜਪਦਾ, ਮੇਰਾ ਮਨਜ਼ੂਰ ਨਹੀਂ ਹੋ ਰਿਹਾ ਜਾਪ। ਜਿਨ੍ਹਾਂ ਨੂੰ ਗੱਜ ਵੱਜ ਕੇ ਜੀ ਕਰਦਾ ਉਸ ਤਰ੍ਹਾਂ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।